ਕੈ ਤਰੀਕ ਨੂੰ ਲੱਗਣਾ ਦੂਜਾ ਆਪਣੇ ਨਿਰਮਲਾ ਗਰਾਹੀ ਕਰ ਲਓ।
ਬਾਰਾਂ ਨੂੰ ਬਾਰਾਂ ਨੂੰ ਹੀ ਭੋਗ ਪਏ ਤੇ ਮੋਰੋਂ।
ਬਸ ਠੀਕ, ਬਾਰਾਂ ਤਰੀਕ ਨੂੰ ਬਈ ਸਾਧ ਸੰਗਤ।
ਬਾਰਾਂ ਤਰੀਕ ਨੂੰ ਤਿਆਰ ਹੋ ਸਾਧ ਸੰਗਤ ਬਈ ਓਏ।
ਰਾਜਾ ਪੱਤੀ ਕੋਠਿਆਂ ਦੇ ਵਿੱਚ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਜੱਸੋ ਪੱਤੀ,
ਹਾਂਜੀ, ਦੱਸੋ
ਬਾਈ ਜੀ, ਇੱਕ ਬੇਨਤੀ ਆ ਸਾਡੀ
ਚੌਦਾਂ ਗੁਰੀ ਪੱਤੀ ਨੂੰ।
ਜੀ।
ਆਹ ਨਾ ਸਾਡੇ ਛਾਟ ਵੱਜ ਗਈ, ਜਿਹੜੇ ਆ ਬੱਲਬ ਬਾਹਰ ਲੱਗੇ ਆ ਵਾਧਰੇ, ਜਿੰਨਾਂ ਦਾ ਕਨੈਕਸ਼ਨ ਕੱਟ ਦਿਓ।
ਹਾਂਜੀ, ਠੀਕ ਆ ਜੀ। ਇਹ ਹੁਣ ਤਾਂ ਮੇਰੇ ਕੋਲ ਸੰਦ ਨਹੀਂ ਕੋਈ, ਸਵੇਰੇ ਕਰ ਦਿਆਂਗੇ।
ਹਾਂ ਹਾਂ, ਸਵੇਰੇ ਕਰ ਦਿਓ, ਕੋਈ ਨਹੀਂ, ਕਰ ਦਿਓ ਛੇਤੀ ਨਾਲ।
ਠੀਕ ਆ, ਠੀਕ ਆ ਜੀ, ਕੋਈ ਨਾ। ਸੱਤ ਵਜਨ ਜੀ।
ਹਾਂਜੀ, ਕਰ ਦਿਓ।
ਠੀਕ ਆ। ਚੱਕ ਦੇ ਕੰਮ ਕਰਾਂ ਭੋਲਿਆ, ਚੱਕ ਦੇ ਕਰਾਂ।
ਖਿੱਚਦੇ ਖਿੱਚਦੇ ਦੌਲਾ, ਸ਼ਾਬਾਸ਼।
ਸੈੱਟ ਲਿਆਂਦਾ ਨਵਾਂ ਐਨਕੀਆਰ ਭਾਈ, ਆਨੰਦਪੁਰ ਸਾਹਿਬ ਵੀ ਇਹੀ ਜਾਣਾ
ਹਾਂ, ਵੱਟ ਕੱਢ।
ਹਾਂਜੀ ਹਾਂਜੀ, ਆਪਾਂ ਜਾਣਾ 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 ਜਾਣਾ,
ਆਪਦਾ ਸੈੱਟ ਐਨਕੀਆਰ। ਹਾਂ,
ਲੌਸਮੈਂਟ ਕਰਕੇ ਆਂਦੇ ਟੱਲੀ ਨੂੰ ਖੜਕਦਾ।
ਉਦਘਾਟਨ ਕਰਤਾ ਅੱਜ ਇਹਦਾ।
ਜ਼ਰੂਰ ਚੱਲਾਂਗੇ ਭਾਈ। ਗਏ ਤਾਂ ਅਗਲੀ ਵਾਰ
ਸੌ ਪਾਵਰ ਦਾ ਤੇ ਚਾਰ ਯੂਨਿਟਾਂ ਖਿੱਚਦਾ ਇਹ।
ਠੀਕ ਆ ਜੀ। Power on, power off, on, ਵਾਹ ਜੀ ਵਾਹ।
ਲਿਆਓ ਦੋ ਕਰਾਂਗੇ।
ਵਧੀਆ ਸੈੱਟ ਹੈ ਜਿਹੜਾ ਅੱਗੇ ਆਪਾਂ ਈਗਲ ਦਾ ਲਿਆਂਦਾ ਸੀ, ਇੰਗਲ ਦਾ ਖਣੀ ਕਿ ਈਗਲ ਉਹ ਕੰਪਨੀ ਹੈ ਤਾਂ ਉਹ ਕਹਿੰਦਾ ਵਧੀਆ ਵਾ, ਉਹ ਪਝੱਤਰ ਵਾਟ ਦਾ ਸੀ, ਉਹ ਯੂਨਿਟਾਂ ਦੋ ਖਿੱਚਦਾ। ਇਹ ਸੌ ਵਾਟ ਦਾ, ਇਹ ਚਾਰ ਯੂਨਿਟਾਂ ਕਹਿੰਦਾ ਪੂਰਾ ਵਧੀਆ ਖਿੱਚੂਗਾ।
ਵਾਹ ਜੀ ਵਾਹ।
ਉਹਦਾ ਆਪਾਂ ਫਲਾਈ ਲਾ ਲਾਂਗੇ।
ਨਾਲੇ ਆਪਾਂ ਪਾਲ ਨੂੰ ਯਾਰ ਪੰਜ ਛੇ ਹਜ਼ਾਰ ਰੁਪਈਆ ਦਿੰਦੇ ਹਾਂ, ਛੇ ਹਜ਼ਾਰ ਵਿੱਚ ਪੈ ਗਿਆ ਤੇ ਹੋਰ ਦੋ ਸਾਲਾਂ 'ਚ ਆਪਣੇ ਪੂਰੇ ਆ ਇਹ।
ਇਹ ਆਪਦਾ ਸੰਦ ਬਣ ਗਿਆ ਯਾਰ, ਆਪਦਾ ਆਪਣਾ ਸੰਦ ਬਣ ਗਿਆ ਇਹ।
ਬਾਕੀ ਜਿਹੜਾ ਅੱਗੇ ਆਪਾਂ ਭੋਗਾ ਭਗਦੇ ਅੱਗੇ ਦੇ ਸੁਖਮਣੀ ਤੇ ਲਿਆਉਂਦੇ ਸੀ, ਉਹਨੂੰ ਲੋੜ ਹੀ ਨਹੀਂ, ਆਪਦਾ ਹੀ ਫਿੱਟ ਕਰ ਦੇਵੇ।
ਹਾਂਜੀ ਹਾਂ,
ਇੱਕ ਲੰਮੀ ਵੱਡੀ ਤਾਰ ਲਿਆ ਕੇ ਰੱਖ ਲੈ ਜਿਹੜੀ ਕੋਠੇ ਤਾਈਂ ਜਾ ਵੜੇ, ਤੇ ਤਾਰਾਂ ਆਪਾਂ ਨੂੰ ਲਿਆਉਣੀਆਂ ਪੈਣਗੀਆਂ ਹੁਣ।
ਰੀੜਾਂ ਲਿਆਉਣੀਆਂ ਆਪਣੇ ਊਂ ਵੀ ਮੈਕ ਵਾਲੀਆਂ ਭਾਈ, ਛੇ ਛੇ ਮੀਟਰ ਵਾਲੀਆਂ, ਜਿਹੜੇ ਬਾਹਰ ਰੱਖਣ ਕਰਦੇ ਆ ਨਾ ਰਾਗੀ ਜੋ ਲਾਣੇ ਆਪਾਂ ਬਾਹਰਲੇ ਪਾਸੇ, ਉਹ ਚਾਹੀਦੀਆਂ ਰੀੜਾਂ ਵੱਡੀਆਂ ਲੰਮੀਆਂ,
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਆਪਣਾ ਉਹ ਸੈੱਟ ਤੇ ਹੀ ਚੱਲਣਗੀਆਂ ਅੰਦਰ।
ਉਹ ਅੰਦਰ ਚੱਲੀਆਂ ਰੀੜਾਂ ਚਾਹੀਦੀਆਂ ਉਹਦੇ ਵਾਸਤੇ।
ਹਾਂ, ਇਹ ਇਹ ਤੇ ਨਹੀਂ ਆਪਾਂ ਲਾਉਣਾ, ਉਹ ਕਹਿੰਦਾ ਇਹ ਤੇ ਤਾਂ ਬਸ ਆਪਣਾ ਆਹ ਹੀ ਰੱਖਣਾ ਸਾਈਡ ਬਾਹਰ ਵਾਲਾ ਹੀ। ਇਹ ਤਾਂ ਆਪਾਂ ਇੱਧਰ ਇਹਦਾ ਆਨੰਦਪੁਰ ਵਾਸਤੇ ਹੀ ਰੱਖਣਾ ਆਪਾਂ ਬਸ।
ਇਹ ਤਾਂ ਆਨੰਦਪੁਰ ਵਾਸਤੇ ਆ। ਹਾਂਜੀ,
ਜਿਵੇਂ ਪੰਜ ਦਿਨ ਛੇ ਸੱਤ ਦਿਨ ਆਪਣਾ ਉੱਥੇ ਚੱਲਣਾ, ਪੰਜ ਸੱਤ ਦਿਨ ਇੱਥੇ ਚੱਲਣਾ, ਅਤੇ ਬਸ ਆਪਾਂ ਸਾਂਭ ਕੇ ਪੇਟੀ 'ਚ ਰੱਖਦੇ, ਆਨੰਦਪੁਰ ਵੇਲੇ ਫੇਰ ਕੱਢ ਲਾਂਗੇ।
ਬਸ ਆਨੰਦਪੁਰ ਵਾਸਤੇ ਜੀ ਇਹ, ਜਾਂ ਲਓ ਮੀਟਰ ਗੱਡੀ ਤੇ ਕਰਨੀ ਹੁੰਦੀ ਪਿੰਡ ਦੇ ਵਿੱਚ, ਉਹ ਵਾਸਤੇ ਆ।
ਹਾਂ, ਆਹ ਟਰਾਲੀ ਕਰਤੀ ਅਸੀਂ ਤਿਆਰ ਅੱਜ। ਹਾਂ, ਬਾਬੇ ਦੇ ਬੰਨੀ ਜਾਂਦੇ, ਇੱਕ ਸਪੀਕਰ ਮੂਹਰੇ ਉਹ ਸੈੱਟ ਬੰਨ੍ਹਤਾ ਅਤੇ ਇਹਦੇ 'ਤੇ ਬਸ ਦੂਜੇ 'ਤੇ ਹੁਣ ਇਹ 'ਤੇ ਪੱਕਾ ਕਰ।
ਬਸ ਦੂਜਾ ਪੱਕਾ ਕਰ ਦੇਣਾ ਹੁਣ। ਟਰਾਲੀ ਬਾਂਸੀ ਵਾਲੀ ਟਰਾਲੀ ਹੈ, ਹਾਰੇ ਹੁੰਦੀ ਹੈ ਇਹ।
ਹਰ ਵਾਰੀ ਬੰਸੀ ਦੀ ਟਰਾਲੀ ਹੁੰਦੀ ਆ, ਹਰ ਵਾਰੀ ਪੱਕੀ
ਹਾਂ, ਗਰਾਈ ਕਰਨ ਵਾਸਤੇ ਚੜ ਗਿਆ ਬਈ।
ਪੱਕੀ ਘਰਾਈ ਵਾਸਤੇ।
ਨਹੀਂ ਬਈ, ਆਹ ਢਿੰਬਰੀਆਂ ਛੋਟੀਆਂ ਵਾਹ ਲਿਆਂਦਾ ਬਾਈ
ਕੋਈ ਹੋਰ ਹੋਵੇ ਕੋਈ ਨਾ ਕੋਈ ਚੱਲ ਜੂ। ਠੀਕ ਆ, ਪਲਾਸ ਉਹ ਭੋਲੇ ਦੇ ਫੜ ਪਲਾਸ।
ਆਹ ਢਿੰਬਰੀਆਂ ਹੀ ਨਹੀਂ ਚੜਦੀਆਂ।
ਬਸ ਠੀਕ ਆ, ਠੀਕ ਆ, ਕੋਈ ਨਹੀਂ।
ਰਾਜਾ ਭੋਲੇ ਤੋਂ ਪਲਾਸ ਲਿਆ ਫੜ ਕੇ।
ਇਹ ਤੋਂ ਪਲਾਸ ਜਿਹੜਾ ਫੜ ਕੇ ਕੰਮ ਪੱਕਾ ਕਰ ਦਈਏ।
ਹੋ ਵਾਹਿਗੁਰੂ ਵਾਹਿਗੁਰੂ। ਚੱਲ ਵਧੀਆ ਫਿੱਟ ਹੋ ਜਾਣਾ। ਆਜੂ ਆਜੂ ਆਜੂ।
ਓਏ ਆ ਆਪਣੀ ਤੁਰੇ
ਆ ਗਿਆ ਜੀ।
ਆ ਥੱਲੇ ਆ ਫੜਦਾ ਕਿੰਨਾ ਦਾ ਕਾਸਾ ਆ ਜਾ।
ਇੱਥੋਂ ਮੇਰੀ ਸੋਟੀ ਨਹੀਂ ਚੱਕਦੇ ਤਾਂ ਨੂੰ, ਸੋਟੀ ਚੱਕ ਉਹਦੇ ਪਈ ਪਰੇ।
ਆ ਥੱਲੇ ਝਿੰਬਰੀ ਪਾ ਦੇ ਥੱਲੇ,
ਇੱਥੇ ਇੱਥੇ ਚੜ੍ਹ ਕੇ ਹੀ ਪਾ ਦੇ ਆ,
ਨਹੀਂ, ਦੋ ਨਹੀਂ ਦੋ ਬਾਹਰ ਪਿਆ ਵੀ ਹੈ ਨਾ।
ਇੱਥੇ ਟਿੰਬਰੀ ਪਾ
ਪਾ ਢਿੰਬਰੀ ਨਾਲ ਇੱਥੇ ਥੱਲੇ ਬਾਹਰ ਪਾ ਦੇ।
ਪਾ ਦੇ, ਨਹੀਂ ਤਾਂ ਨਹੀਂ ਬਾਸ਼ਲ ਪੈਂਦੀ ਤਾਂ ਰਹਿਣ ਦੇ, ਤੂੰ ਟਿੰਬਰੀ ਕੋਈ ਕਹ ਦੇ। ਇਹਦਾ ਆਪਣਾ ਸਪੀਕਰ ਵਾ ਹਿੱਲਣ ਹੁੱਲਣ ਤੋਂ ਹੀ ਨਾ।
ਲੈ ਗਿਆ
ਚੱਲ ਬਹਿ ਜਾ ਬਹਿ ਜਾ, ਹੋ ਗਈ ਯਾਰ।
ਹੋ ਗਿਆ ਨਾ ਕੰਮ ਪੱਕਾ, ਦੇਖ ਲਾ ਤੂੰ।
ਹਾਂ, ਖਿੱਚ ਲਾ ਆਪਦੇ ਨੂੰ ਮਗਰ ਨੂੰ, ਦੂਜਾ ਆਪਣਾ ਨਿਰਮਲਾ ਭਲਾ।
ਉਹ ਮਾੜਾ ਟੈਕ ਲਾ ਦੇ।
ਹਾਂ, ਐ ਇੱਥੇ ਤੇਰੇ ਇੱਥੇ ਆਜੂ ਲੋਟ ਤੇਰਾ।
ਚੱਲ ਇਹ ਆ ਜਾਣਾ ਪੱਕਾ।
ਹੋਰ ਖਿੱਚ ਲਾ ਮਾੜਾ ਜਿਹਾ, ਖਿੱਚੀ ਦਾ ਤਾਂ ਹੋਰ ਖਿੱਚ ਲਾ ਪੂਰਾ ਸਟੈਂਡ ਤੇ ਹੀ ਹੈ ਤਾਂ। ਹਾਂ ਚੱਲ
ਠੀਕ ਆ,
ਬਸ ਇੱਥੇ ਕਰਕੇ ਬੰਦ ਬਰਾ ਪੱਧਰ ਆ ਬਸ।
ਕਰ ਦੇ ਪੱਕਾ ਵੀ ਹੁਣ। ਬਸ ਆ ਤੂੰ ਪਾ ਦੱਸੇ ਇਹਨੂੰ ਨਾਗਵਾਲ ਪਾ
ਆ ਸਪੀਕਰ ਤੋਂ ਬਚ ਕੇ ਇਹਦੇ ਜਨਾ ਕਿ ਸੁੱਚ ਸੱਚ ਤੇ ਕੋਈ ਜੁੱਤੀ ਜਾਤੀ ਮਾਰੀ,
ਨਹੀਂ ਨਹੀਂ, ਆਹ ਸਾਈਡ ਤੇ।
ਸਲਿੱਪ ਬਣਾ ਹੋ ਜੇ ਭਾਵੇਂ ਦੇਣਾ। ਇਹਦਾ ਤਾਂ ਆਸਰਾ ਜਿਹਾ ਹੀ ਬਹੁਤ ਆ ਬਸ ਇੱਥੇ।
ਬੰਦ ਨਾਲ ਪਾ ਨਾਗਵਾਲ।
ਨਹੀਂ ਨਹੀਂ ਨਹੀਂ, ਪਹਿਲਾਂ ਉਹਨੂੰ ਸੈੱਟ ਨੂੰ ਹੀ ਪਾ ਇਕੱਲੇ ਨੂੰ।
ਹੋਲਾ ਮਹੱਲਾ ਸ੍ਰੀ ਅਨੰਦਪੁਰ ਮੱਲਾ ਸਾਲ ਵਹਿੰਦੇ ਲੰਘ ਜਾਂਦਾ, ਦੇਖ ਲਾ ਉਡੀਕਦਿਆਂ ਨੂੰ ਹੈ।
ਹਾਂ,
ਯਾਨੀ ਹੁਣ ਆਪਾਂ ਆਪਣੀ ਤਿਆਰੀਆਂ ਕਰਦੇ ਹਾਂ, ਹੌਲੀ ਹੌਲੀ ਗਰਾਈ ਵੀ ਹੋ ਜਾਣੀ ਹੈ, ਫਿਰ ਆਪਾਂ ਚਲੇ ਵੀ ਜਾਣਾ, ਫਿਰ ਉੱਥੇ ਵੀ ਨਿਬੜ ਜਾਣਾ। ਆਈ ਆ ਜ਼ਿੰਦਗੀ ਜਿਉਂਦੀ ਨੂੰ ਤੇਰਾ ਕਿੰਨੇ ਪੱਚੀ ਸਾਲ ਲੰਘਾ ਲਏ, ਪੱਚੀਵਾਂ ਸਾਲ ਹੈ ਕੀ?
ਪੱਚੀਵਾਂ ਸਾਲ ਹੀ ਲੰਗਰ ਨੂੰ ਹੈ।
ਹਾਂ, ਆਨੰਦਪੁਰ ਦਾ ਪੱਚੀ ਸਾਲ ਹੋ ਗਏ ਦੇਖ ਲਾ ਲੰਗਰ ਲਾਉਂਦਿਆਂ ਨੂੰ, ਅੱਧੀ ਜ਼ਿੰਦਗੀ ਬੰਦੇ ਦੀ ਬੀਤ ਜਾਂਦੀ ਹੈ।
ਵਾਹ ਜੀ ਵਾਹ।
ਕਾਲੀਆਂ ਦਾੜੀਆਂ ਸੀ ਉਦੋਂ ਜਮਾਂ ਇਹਦੇ ਵਰਗੇ, ਯਾਰਪ੍ਰੀਤ ਵਰਗੇ, ਹੁਣ ਬੁੱਢੇ ਹੋ ਗਏ ਇਹਦੀ ਪਾਏ ਨੂੰ, ਬੁੱਢੇ ਹੋ ਗਏ ਮਿੱਤਰੋ ਦੂਰ ਦਿਓ। ਟਰਾਲੀ ਦਾ ਆਪਾਂ ਡਾਲਾ ਵੀ ਲੈਣਾ, ਪੱਤੀਆਂ ਉਹਦੇ ਕੋਲੇ ਬੰਸੀ ਕੋਲੇ ਹੈਗੀਆਂ, ਪੱਤੀਆਂ ਲਾ ਦੇਣੀਆਂ ਆਪਾਂ।
ਪੰਜ ਕੋਲ ਹੈਗੀਆਂ।
ਹਾਂ,
ਠੀਕ ਆ।
ਭੈਣ ਨੇ ਬੂਟ ਸ਼ਾਟ ਪਾ ਕੇ ਬਹਿ ਜਾਣਾ ਜੰਟੇ ਉਹਨਾਂ ਨੇ, ਦੇਖ ਲਈ ਤੂੰ ਹੈਂ।
ਹਾਂ,
ਐ ਨਹੀਂ ਪੂਰੀ ਦਿਹਾੜੀ ਲੰਘ ਗਈ, ਉਦੋਂ ਲੌਸਮੈਂਟ ਕਰਦੇ ਉਹਨੇ ਸਪੀਕਰ ਪਹਿਲਾਂ ਉਹਦੇ ਤੇ ਬੰਨੇ, ਫਿਰ ਹੁਣ ਇਹਦੇ ਤੇ ਬੰਨੇ।
ਵੇਚ ਦੇਣਗੇ ਮੱਤਾਂ ਆਵੇ ਐਂ ਕਰਦਾ ਜੀ, ਐਂ ਬੰਨਣਾ ਸੀ।
ਹਾਂ, ਫਿਰ ਭੈਣ ਐ ਨਹੀਂ ਕਰਿਆ ਤੁਸੀਂ ਯਾਰ, ਉਹ ਐਂ ਕਰ ਦੇਣਾ ਸੀ। ਤੇ ਉੱਥੇ ਫਿਰ ਐਂ ਕਰਦੇ ਆ ਗੱਲਾਂ ਵੀ ਤੁਸੀਂ ਹੁਣ ਇੱਥੇ ਲਵਾਓ ਹਾਜ਼ਰੀ, ਆ ਕੇ ਪਤਾ ਲੱਗੇ ਕਿਵੇਂ ਬੰਨੀ ਦਾ।
ਹਾਂ, ਸਹੀ ਗੱਲ ਹੈ। ਮੈਂ ਜ਼ਿਆਦਾ ਉਧਰ ਮਿਸਤਰੀਆਂ ਨੂੰ ਛੁੱਟੀ ਕਰਾਉਣੀ
ਜਾਵੜਾ ਜਾਵੜਾ
ਉਹ ਚੰਨਾ ਉਧਰ ਲੱਗਾ ਹੋਇਆ।
ਚੱਲ ਵਾ
ਕੋਈ ਨੀ ਲੱਗਾ ਉਹਨਾਂ ਨੇ ਤੈਨੂੰ।
ਆਹੋ, ਮੈਂ ਕਿਹਾ ਫਿਰ ਉਹ ਰੋਟੀ ਉਹ ਗਏ ਉੱਤਰ ਕੇ ਆ ਲੈ ਆ, ਮੈਂ ਛੁੱਟੀ ਹੁਣ।
ਲੈ ਜਾ ਲੈ ਜਾ ਤੂੰ।
ਲੈ ਜਾ, ਆਹ ਟੰਬੇ ਜਿਹਾ ਕਮਾਨ ਜੇ ਲੈ ਜਾ।
ਆ ਵੀ ਤੇ ਕਰ ਤੇ ਰੱਖਣੀ।
ਨਾ ਨਾ, ਲੈ ਜਾ।
ਕਰ ਦਿੱਤਾ ਇੱਥੇ ਰੱਖ ਦੇ, ਕਰ ਦਿੱਤਾ ਇੱਥੇ ਰੱਖ ਦੇ ਕੋਲ।
ਕਰਦਾ ਹੁਣ ਟਰਾਲੀ ਨਹੀਂ ਚਾਹੀਦੀ ਆ।
ਆਹੋ, ਤਾਂ ਹੁਣ ਆਪਣਾ ਆ ਹੋ ਗਿਆ। ਹੁਣ ਉੱਥੇ ਜਿੰਨੀਆਂ ਬੋਰੀਆਂ ਆਪਣੀਆਂ ਸਾਰੀਆਂ ਦੇਖ ਕੇ ਚੱਕ ਕੇ ਤੇ ਵਿੱਚ ਟਰਾਲੀ ਦੇ ਸੱਟ ਦੇਣੀਆਂ। ਬਾਕੀ ਰੱਸਾ ਤੇ ਇੱਥੇ ਤਰਪਾਲ ਦੇ ਥੱਲੇ ਕਰਦੀ ਨਿਰਮਲਾ।
ਇੱਥੇ ਹੀ ਕਰਦਾ, ਇੱਥੇ ਹੀ ਕਰ ਦੇਣਾ।
ਹੁਣ ਆਪਣੀਆਂ ਨਾ ਉਹਦੇ ਨਾਲ ਆ ਤਾਰਾਂ ਬੰਨੀਆਂ ਵੀਆਂ ਹੈ, ਤੈਨੂੰ ਮੈਂ ਫੜਾਉਣਾ ਰੱਸੀਆਂ ਨਾ ਬੰਸੀ ਦੀਆਂ ਜਿਹੜੀਆਂ, ਇਹਨਾਂ ਰੱਸੀਆਂ ਦੇ ਨਾਲ ਉਹ ਤਾਰਾਂ ਬੰਨ੍ਹ ਕੇ ਇੱਥੇ ਲਿਆਈ।
ਹਾਂ, ਠੀਕ ਆ।
ਇਦੋਂ ਫਿਰ ਤਾਰਾਂ ਮੈਂ ਜੋੜ ਦੂੰਗਾ, ਠੀਕ ਆ। ਆ ਦੇ ਆ ਹਜੇ ਤੇਰੇ ਅੰਦਰ ਹੀ ਪਈਆਂ ਤਾਰਾਂ, ਉਹਨੂੰ ਨਾਲ ਰੱਸੀਆਂ ਦੇ ਨਾਲ ਬੰਨ੍ਹ ਬੰਨ੍ਹ ਕੇ ਇੱਥੇ ਸੈੱਟ ਕੋਲੇ ਲਿਆਈ ਬਸ।
ਰੱਸਾ ਸਾਰਾ ਇੱਥੇ ਹੀ ਕਰਦੇ ਬਸ ਐ। ਚੱਲ ਹਾਂ, ਇੱਥੇ ਸੈੱਟ ਜਿਹਦੇ ਥੱਲੇ ਕਰ। ਚੱਲ ਆ ਲਿਆ ਤਾਰਾਂ ਹੁਣ ਇੱਧਰ ਦੀ ਬੰਨ੍ਹ ਕੇ ਨਾਲ ਨਾਲ ਐ ਬਾਲ ਪੌਦਾ ਤੁਰਿਆ ਨਾਲ ਦੀ ਕੱਸ ਕੇ ਐ। ਚੱਲ ਇੱਥੋਂ ਦੀ ਇੱਕ ਵਾਰੀ ਪਾ ਲਾ। ਚੱਲ ਇੱਥੇ ਗੰਢ ਦੇ ਦੇ ਇਹਨਾਂ ਨੇ, ਇਹਦੇ ਨੇ ਗੰਢ ਦੇ ਦੇ, ਹਿੱਸੇ ਨੇ ਤਾਰ ਨੇ। ਚੱਲ ਬਸ ਠੀਕ ਆ। ਚੱਲ
ਇਹ ਤਾਂ ਹੋ ਗਈ। ਇੱਥੇ ਗੰਢ ਦਿੱਤੀ ਵੀ, ਇੱਥੇ ਇੱਥੇ ਗੰਢ ਹੈਗੀ ਦਿੱਤੀ ਵੀ, ਇੱਥੇ ਨਹੀਂ ਜਾਂਦੀ, ਇੱਥੇ ਨਹੀਂ ਜਾਂਦੀ।
ਚੱਲ ਹੁਣ ਆਪਾਂ ਹਾਂ ਬਸ ਠੀਕ ਆ, ਇੱਥੇ ਹੈਗੀ ਆ ਨਾ ਗੰਢ, ਬਸ ਠੀਕ ਆ। ਚੱਲ ਇੱਧਰ ਆ ਹੈਗਾ ਜੀ, ਹੁਣ ਮੈਂ ਕੱਸ ਦਿੰਦਾ।
ਹਾਂ, ਇਹਦੀ ਤਾਂ ਆਹ ਲਾਉਣੀ ਆ।
ਹਾਂ ਇਹਦੀ ਨਹੀਂ ਨਹੀਂ ਇਹ ਇਹ ਹਾਂ ਬੈਟਰੀ ਦੇ ਤਾਂ ਆਪਾਂ ਇਹਦੇ ਨਾਲ ਹੀ ਲੱਗ ਜਾਣੀਆਂ ਹੈ ਨਾ।
ਹਾਂ, ਇੱਥੇ ਲਾ
ਇਹ ਤੂੰ ਸਪੀਕਰ ਨੂੰ ਹੀ ਲਾ ਦੇ, ਆਹੋ ਪਾ ਦੇ ਉਹਨਾਂ ਦੋਨਾਂ ਦੇ ਵਿੱਚ ਦੀ। ਜਿਹੜੀਆਂ ਆਪਣੀਆਂ ਲੰਮੀਆਂ ਵਾਂ ਕੱਢੀਆਂ ਵੀਆਂ ਇਹਨਾਂ ਨੂੰ ਉੱਥੇ।
ਆਹ ਲੰਮੀਆਂ ਕੱਢੀਆਂ,
ਹਾਂ ਜਿਹੜੀਆਂ ਲੰਮੀਆਂ ਇਹ ਬੈਟਰੀ ਨੂੰ ਤਾਂ ਲਾਈਆਂ ਹੁੰਦੀਆਂ ਆਪਣੀਆਂ ਤੇ। ਚੱਲ ਲਾ ਦੇ ਹੁਣ ਤੂੰ ਕੋਈ ਨਹੀਂ ਯੂਨਿਟ ਨੂੰ, ਛੋਟੀਆਂ ਲਾ, ਲੰਮੀਆਂ ਰਹਿਣ ਦੇ ਤੂੰ, ਲੰਮੀਆਂ ਮੈਂ ਲਾਊਂ ਇੱਧਰ।
ਆਹ ਛੋਟੀਆਂ, ਆਹ ਛੋਟੀਆਂ ਲਾਉਣੀਆਂ
ਹਾਂ ਛੋਟੀਆਂ ਲਾ ਦੇ ਤੂੰ। ਬਾਕੀ ਰਾਂ ਤਾਰਾਂ ਲੱਗ ਗਈਆਂ ਸਾਰੀਆਂ, ਬਸ ਸੈੱਟ ਕਰਕੇ ਇੱਥੇ ਸਪੀਕਰ ਆਪਾਂ ਇਹਦੇ ਵਿੱਚ ਰੱਖ ਦਿੰਦੇ ਹਾਂ। ਉਦੋਂ ਹੀ ਪਤਾ ਲੱਗੇ ਜਦੋਂ ਬੈਟਰੀ ਦੀਆਂ ਲਾਤੀਆਂ ਤੇ ਸਪੀਕਰ ਖੜਕ ਪਿਆ। ਆ ਸੀ ਆ ਥੱਲੇ ਹੀ ਆ ਦੇ। ਆ ਲਿਆਂਦਾ ਬਾਈ ਸੈੱਟ ਕਿ ਨਵਾਂ, ਸੋਲਾਂ ਸਤਾਰਾਂ ਹਜ਼ਾਰ ਰੁਪਈਏ 'ਚ ਪਿਆ ਸਾਨੂੰ ਆਹ ਸੈੱਟ, ਮੈਕ ਸਟੈਂਡ ਤੇ ਆਹ ਸੈੱਟ ਸੌ ਵਾਟ ਦਾ, ਚਾਰ ਯੂਨਿਟਾਂ ਖਿੱਚਦਾ ਇਹ। ਵਧੀਆ ਆਪਣਾ ਆਨੰਦਪੁਰ ਐਨ ਪੂਰਾ ਵੇਲਾ ਸਾਰੂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਆਹ ਇਕੱਠੀਆਂ ਕਰ ਲਾ ਸਾਰੀਆਂ ਇਹ।
ਆ। ਕਰ ਦੇ ਫੜੇ।
ਲੈ ਘੁਮਾ ਲਾ ਯੂਨਿਟ ਨੂੰ ਮਾੜੀ ਜੀ, ਢਿੱਲੀ ਕਰ ਲਾ ਫਿਰ ਕੱਸਦੀ, ਮਗਰੋਂ ਹੀ ਘਕਾ ਲਾ ਯੂਨਿਟ। ਇਹ ਹੁੰਦੀ ਉਧਰ ਨੂੰ ਬਸ ਆ ਦੇ ਲੈ।
ਚੱਲ ਪਏ ਬਸ ਇੱਥੇ ਐ ਮਰੋੜੀ ਮਾਰਦੇ ਟਿਕਾ ਕੇ। ਚੱਲ ਚੱਲ ਬਸ ਇੱਥੇ ਹੀ ਰਹਿਣ ਦੇ ਬਸ, ਬਹੁਤ ਬਸ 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 ਸਰਨਾ। ਚੱਲ ਬਸ ਠੀਕ ਆ, ਬਸ ਠੀਕ ਆ। ਹੁਣ ਮੈਂ ਆਹ ਕਰ ਦੇਣਾ ਕੰਮ ਇਹਦਾ। ਰੱਖ ਦੇ ਕਰ ਦੇ ਵੀ ਰੱਖ ਦੇ ਇੱਥੇ। ਇਉਂ ਕਰ, ਸੈੱਟ ਨੂੰ ਆਪਣੇ ਨੂੰ ਇਹਦੇ ਵਿੱਚ ਕਰ,
ਕਿਵੇਂ?
ਇਹਦੇ ਡੱਬੇ 'ਚ ਕਰ ਦੇ ਸੈੱਟ ਨੂੰ।
ਡੱਬੇ 'ਚ ਕਰਨਾ?
ਹੂੰ, ਬਸ ਦੂਜੀਆਂ ਤਾਰਾਂ ਬਾਹਰ ਕਰਦੀ ਬੈਟਰੀ ਵਾਲੀਆਂ ਤੇ ਦੂਜੀਆਂ ਬਸ ਤੇ ਸੈੱਟ ਅੰਦਰ ਕਰ ਦੇ। ਉੱਚਾ ਦੂਜੇ ਲੋਟ ਕਰ। ਹੂੰ ਹੂੰ। ਹੁਣ ਇੱਥੇ ਤਾਰੇ ਨਾਲ ਉਹ ਕੱਲ੍ਹ ਨੂੰ ਕੱਢ ਲਾਂਗੇ ਫਿਰ ਜੇ ਵਿੱਚ ਪਿਆ ਰਹੂਗਾ। ਯਾਰ ਬਸ ਐਂ ਤਾਰਾਂ ਬਾਹਰ ਰਹਿਣ ਦੇ। ਚਲ ਆਹ ਫੜਾ ਦੇ ਉਰੇ ਉਹ ਤਾਰਾਂ ਮੈਨੂੰ। ਚੱਲ ਵਿੱਚ ਰੱਖਤਾ ਸੈੱਟ ਵਧੀਆ ਟਿਕਾ ਕੇ ਚਿਰ।